ਨਹੀਂ, ਬਹੁਤ ਹੀ ਜਿੰਨਾ ਉਹਦੇ ਸਖਤ ਸ਼ਬਦਾਂ 'ਚ ਉਹਦੀ ਨਿੰਦਾ ਕਰੀ ਜਾਏ ਘੱਟ ਹੈ। ਅੱਜ ਦੇਖੋ, ਸਾਡੇ ਬੀਬੀਆਂ ਦੀ ਇੱਜ਼ਤ ਆਬਰੂ ਦੇ ਨਾਲ ਸੜਕਾਂ ਦੇ ਉੱਤੇ ਜਿਸ ਤਰ੍ਹਾਂ ਉਹਨਾਂ ਦੀ ਪੱਤ ਰੋਲੀ ਜਾ ਰਹੀ ਹੈ, ਇਸ ਤੋਂ ਹੋਰ ਦੁਖਦਾਈ ਇਸ ਪੰਜਾਬ ਵਾਸਤੇ ਕੀ ਹੋ ਸਕਦਾ ਹੈ, ਜਿੱਥੇ ਪੰਜਾਬ 'ਚ ਗੁਰੂਆਂ ਨੇ, ਪੀਰਾਂ ਨੇ, ਸਾਰਿਆਂ ਨੇ ਔਰਤਾਂ ਨੂੰ ਸਤਿਕਾਰਿਆ ਹੈ। ਅੱਜ ਇਸ ਨਿਕੰਮੀ ਸਰਕਾਰ ਦੀ ਅਗਵਾਈ ਦੇ ਵਿੱਚ ਜਿੱਥੇ ਲੁੱਟਾਂ ਖੋਹਾਂ, ਗੈਂਗਸਟਰਾਂ ਦਾ ਰਾਜ ਤੇ ਤਰਨ ਤਾਰਨ 'ਚ ਇੱਕ ਔਰਤ ਨੂੰ ਉਹਦੇ ਕੱਪੜੇ ਪਾੜ ਕੇ ਉਹਨੂੰ ਸਾਰੇ ਪਿੰਡ 'ਚ ਤੋਰਿਆ ਜਾਏ ਤੇ ਪੰਦਰਾਂ ਦਿਨ ਹੋ ਗਏ ਪੁਲਿਸ ਕਿਸੇ ਨੂੰ ਫੜੇ ਨਾ। ਇਹ ਮੁੱਖ ਮੰਤਰੀ ਕਿਹੜੀ ਹਵਾ 'ਚ ਜਾ ਕੇ ਉਹ ਭ੍ਰਿਸ਼ਟ ਕੇਜਰੀਵਾਲ ਵਾਸਤੇ ਉੱਥੇ ਬੈਠ ਕੇ ਧਰਨੇ ਦੇ ਰਿਹਾ ਹੈ? ਕੱਲ ਕਹਿੰਦੇ ਅਸੀਂ ਭੁੱਖ ਹੜਤਾਲ 'ਚ ਬੈਠਾਂਗੇ ਭ੍ਰਿਸ਼ਟਾਚਾਰ 'ਚ ਹੱਕ 'ਚ, ਤੇ ਜਿਹੜੇ ਤੇਰੇ ਪੁਲਿਸ ਨੇ ਪੰਦਰਾਂ ਦਿਨ ਤੋਂ ਇੱਕ ਔਰਤ ਦੀ ਆਬਰੂ ਸਾਰੀ ਲੁੱਟ ਲਈ ਸਾਰੇ ਪੂਰੇ ਪਿੰਡ ਸਾਹਮਣੇ ਤਰਨ ਤਾਰਨ 'ਚ, ਤੇ ਤੁਹਾਡੇ ਪੁਲਿਸ ਨੇ ਅੱਜ ਤਾਈਂ ਕੁਝ ਨਹੀਂ ਕੀਤਾ, ਉਹਦੇ ਹੱਕ 'ਚ ਕਦੋਂ ਤੁਸੀਂ ਧਰਨੇ 'ਚ ਬੈਠੋਗੇ? ਸ਼ਰਮ ਆਣੀ ਚਾਹੀਦੀ ਹੈ ਕਿ ਇਸ ਆਮ ਆਦਮੀ ਦੇ ਸਰਕਾਰ ਦੇ ਸਮੇਂ 'ਚ ਅੱਜ ਔਰਤਾਂ ਦੇ ਨਾਲ ਇਹੋ ਜਿਹੀ ਚੀਜ਼ਾਂ ਹੋ ਰਹੀਆਂ ਨੇ ਜਿਹੜੇ ਪੰਜਾਬ ਦੇ ਸਮਾਜ ਨੂੰ ਸ਼ਰਮਨਾਕ ਕਰਦੀਆਂ।
ਭਾਈ ਭਗਤ ਭਗਤ ਸਿੰਘ ਦੀ ਫੋਟੋ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਫੋਟੋ ਲਾਈ ਹੈ। ਪਿਛਲੇ ਦਿਨ ਵੀਡੀਓ ਵਾਇਰਲ ਹੋਈ ਹੈ, ਅਰਵਿੰਦ ਕੇਜਰੀਵਾਲ ਦੀ ਵਾਈਫ ਵੀ ਬੋਲ ਰਹੀ ਹੈਗੀ, ਉਹਦੇ ਨਾਲ ਨਾਲ ਭਗਤ ਸਿੰਘ ਦੇ ਪਰਿਵਾਰ ਨੇ ਵੀ ਸਵਾਲ ਚੁੱਕੇ ਹੈ। ਇੱਕ ਤਰ੍ਹਾਂ ਉਹਨਾਂ ਦੀ ਬਰਾਬਰੀ ਕੀਤੀ ਗਈ ਹੈ।
ਦੇਖੋ, ਇਹ ਨਿਕੰਮੀ ਪਾਰਟੀ ਨੇ, ਜਿੱਥੇ ਕਾਂਗਰਸ ਪਾਰਟੀ ਇਹਨਾਂ ਦੀ ਭਾਈਵਾਲ ਪਾਰਟੀ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਨਸ਼ੇ ਨੂੰ ਪੰਜਾਬ ਚੋਂ ਚਾਰ ਹਫ਼ਤਿਆਂ 'ਚ ਖਤਮ ਕਰ ਦੇਣਗੇ। ਆਪ ਦੇ ਵੋਟਾਂ ਵਾਸਤੇ ਗੁਰੂ ਨੂੰ ਵੀ ਇਹਨਾਂ ਵਰਤ ਗਏ ਕਾਂਗਰਸ ਪਾਰਟੀ, ਤੇ ਇਹਨਾਂ ਦੀ ਭਾਈਵਾਲ ਪਾਰਟੀ ਇਹਨਾਂ ਨੇ ਸ਼ਹੀਦਾਂ ਨੂੰ ਵਰਤਿਆ। ਹੁਣ ਪਾਰਲੀਮੈਂਟ 'ਚ ਪਹੁੰਚਣ ਵਾਸਤੇ ਤਾਂ ਭਗਤ ਸਿੰਘ ਵਰਗੀ ਪੱਗ ਬੰਨ੍ਹ ਕੇ ਲੜ ਲਾ ਕੇ ਉੱਥੇ ਪਹੁੰਚ ਗਿਆ, ਵੋਟਾਂ ਲੈ ਕੇ ਜਦ ਮੁੱਖ ਮੰਤਰੀ ਬਣ ਗਿਆ ਤਾਂ ਪੱਗ ਵੀ ਇਹਦੀ ਬਦਲ ਗਈ ਤੇ ਇਹਦੇ ਕਾਰਨਾਮੇ ਵੀ ਅੱਜ ਉਹੋ ਜਿਹੇ ਨੇ ਜਿਹੜੇ ਕਿਸੇ ਦੇ ਸ਼ਹੀਦ ਪਰਿਵਾਰ ਨੂੰ ਸ਼ਰਮਨਾਕ ਕਰਨਗੇ, ਜਿਨ੍ਹਾਂ ਸ਼ਹੀਦਾਂ ਨੇ ਆਪ ਦੀ ਜਾਨਾਂ ਕੁਰਬਾਨ ਕਰਤੀਆਂ ਆਪ ਦੇ ਵਤਨ ਖਾਤਰ। ਉੱਥੇ ਆ ਬੇਈਮਾਨ ਪਾਰਟੀ ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਅੱਜ ਉਹਨਾਂ ਦੀ ਇਮਾਨਦਾਰੀ ਦਾ ਸਬੂਤ ਤਾਂ ਕੇਜਰੀਵਾਲ ਹੈਗਾ, ਜਿਹੜਾ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਇੰਨੇ ਵੱਡੇ ਘੁਟਾਲੇ ਕਰਨ ਵਾਸਤੇ ਕੋਈ ਅਦਾਲਤ ਨੇ ਉਹਨੂੰ ਬੇਲ ਨਹੀਂ ਦਿੱਤੀ, ਅੱਜ ਉੱਥੇ ਬੰਦ ਹੈ। ਤੇ ਸ਼ਰਮ ਇਹਨਾਂ ਨੂੰ ਨਹੀਂ ਆਉਂਦੀ ਕਿ ਉਸ ਬੇਈਮਾਨ ਦੀ ਫੋਟੋ ਸਾਡੇ ਸ਼ਹੀਦਾਂ ਦੇ ਨਾਲ ਲਾ ਕੇ ਕਹਿੰਦੇ ਅਸੀਂ ਉਹਦੇ ਹੱਕ 'ਚ ਭੁੱਖ ਹੜਤਾਲ ਕਰਾਂਗੇ ਤੇ ਧਰਨੇ ਮਾਰਾਂਗੇ। ਜਿਹੜੀ ਗਾਂਧੀ ਪਰਿਵਾਰ ਨੇ ਕਿਹੜਾ ਸਾਡੇ ਪੰਜਾਬੀਆਂ ਦੇ ਨਾਲ ਕੀ ਨਹੀਂ ਛੱਡਿਆ, ਕਤਲੇਆਮ ਕੀਤੇ। ਆ ਪਹਿਲੀ ਜੂਨ ਨੂੰ ਜਦ ਵੋਟ ਪਾਉਣ ਜਾਣਗੇ, ਲੋਕੀ ਯਾਦ ਕਰਨਗੇ ਕਿ ਕਿਵੇਂ ਟੈਂਕਾਂ ਤੋਪਾਂ ਦੇ ਨਾਲ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਇਸ ਪੰਜੇ ਦੀ ਪਾਰਟੀ ਨੇ, ਲਹੂ ਲੁਹਾਨ ਸਾਡਾ ਸਰੋਵਰ ਸਾਹਿਬ ਕਰਤਾ। ਤੇ ਆ ਸਾਡਾ ਮੁੱਖ ਮੰਤਰੀ ਸਟੇਜ 'ਚ ਸੋਨੀਆ ਗਾਂਧੀ ਨੂੰ ਕਹਿੰਦਾ ਵੀ ਤੁਹਾਡੀ ਬਹੁਤ ਵੱਡੀਆਂ ਕੁਰਬਾਨੀਆਂ ਨੇ।
ਤੇ ਉਹ ਸ਼ਹੀਦਾਂ ਦੀ ਕੁਰਬਾਨੀ, ਉਹ ਸਿੱਖਾਂ ਦੀ ਕੁਰਬਾਨੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਕੀ ਕੁਝ ਨਹੀਂ ਕੀਤਾ, ਅੱਜ ਉਹਨਾਂ ਦਾ ਕੀ ਹਾਲ ਹੋ ਰਿਹਾ ਹੈ, ਔਰਤਾਂ ਦਾ ਕੀ ਹਾਲ ਹੋ ਰਿਹਾ ਹੈ, ਉਹ ਕੌਣ ਪੁੱਛੂਗਾ? ਸੋ ਬੜਾ ਦੁੱਖ ਹੁੰਦਾ ਹੈ ਕਿ ਅੱਜ ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਗਏ ਨੇ ਕਿ ਸਰਕਾਰ ਨਾਮ ਦੀ ਚੀਜ਼ ਨਹੀਂ। ਜਿੰਨਾ ਇਹ ਭਗਵੰਤ ਮਾਨ ਦੀ ਘਟੀਆ ਸੋਚ ਹੈ, ਉਹਨੇ ਘਟੀਆ ਹਾਲਾਤ ਪੰਜਾਬ ਵਿੱਚ ਇਹਨੇ ਪੈਦਾ ਕਰ ਦਿੱਤੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।